ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ।
ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ।
ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ।
ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ। ਸੁਲਤਾਨਪੁਰ ਲੋਧੀ ਦੇ ਵਿੱਚ ਫੌਜ ਦੇ ਵੱਲੋਂ ਮੋਰਚਾ ਸਾਂਭ ਲਿਆ ਗਿਆ, ਭਾਵ ਫੌਜ ਇੱਥੇ ਪਹੁੰਚੀ ਆ ਹੁਣ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤੇ ਇਹ ਬਾਊਪੁਰ ਪੁਲ ਦੇ ਨਜ਼ਦੀਕ ਦਾ ਏਰੀਆ, ਜਿੱਥੇ ਫੌਜ ਦੇ ਵੱਲੋਂ ਹੁਣ ਮੋਰਚਾ ਜਿਹੜਾ ਉਹ ਸਾਂਭਿਆ ਜਾਏਗਾ, ਭਾਵ ਲੋਕਾਂ ਨੂੰ ਜਿਹੜਾ ਕੱਢਣ ਦਾ ਜਾਂ ਜਿਸ ਤਰ੍ਹਾਂ ਦੀ ਵੀ ਸਿਚੁਏਸ਼ਨ ਬਣਦੀ ਹੈ ਉਸ ਨੂੰ ਸਾਂਭਣ ਦੇ ਲਈ।